ਇੱਕ ਮੈਂ ਵੀ ਦੱਸਦਾ।
ਪਾਰਟੀ ਸਰਕਾਰ ਆਈ
ਹਰ ਸਾਲ ਵੀਡੀਓ ਪੈਂਦੀ ਆ, ਨਹੀਂ ਪੈਂਦੀ ਵੀਡੀਓ?
ਹਰ ਸਾਲ ਦੀ ਵੀਡੀਓ viral ਹੋਈ ਆ।
ਤੁਹਾਨੂੰ ਵੀ ਪਤਾ ਸਾਰਿਆਂ ਨੂੰ ਪੈਂਦੀ
ਪੰਜਾਹ ਲੱਖ ਦਾ, ਸੱਠ ਲੱਖ ਦਾ ਮੈਂ ਕਿੱਲਾ ਛੱਪੜ ਵਾਸਤੇ ਦੇਣ ਨੂੰ ਤਿਆਰ ਹੈ। ਮੈਂ ਇਹ- ਮੈਂ ਪੰਜਾਹ ਲੱਖ ਦਾ ਮੇਰਾ ਕਿੱਲਾ ਹੋਏ, ਸੱਠ ਦਾ ਹੋਏ, ਮੈਂ ਉਹ ਕਿੱਲਾ ਦੇਣ ਨੂੰ ਤਿਆਰ ਹਾਂ। ਤੇ ਦੂਜੀ ਆਵਾਜ਼ ਦਵਾਤੀ ਕਿ ਭਾਵ ਸੰਸੇ ਜੀ ਹੋਣਾ ਕਿ ਮੈਂ ਪਚਵੰਜਾ ਲੱਖ ਦੇਣ ਨੂੰ ਤਿਆਰ ਹਾਂ। ਦੋ ਮਿੰਟ ਵਾਸਤੇ ਸਾਰੇ ਗੱਲ ਸੁਣ ਲਿਓ। ਨਹੀਂ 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 ਨਹੀਂ, ਇਹ ਮੇਰੀ ਗੱਲ 'ਚ ਨਹੀਂ ਬੋਲਣਾ, ਬਾਅਦ 'ਚ ਮੈਨੂੰ ਬਾਅਦ 'ਚ ਜੋ ਮਰਜ਼ੀ। ਨਹੀਂ ਨਹੀਂ, ਇਹ ਗੁਰਦੁਆਰੇ ਦੇ ਸਪੀਕਰ 'ਚ ਆਵਾਜ਼ ਆਉਣ ਡਈ ਆ, ਵਾਸਾ ਪਿੰਡ ਸੁਣ ਡਿਆ, ਮੈਂ ਕਿੱਦਾਂ ਨਹੀਂ ਸੁਣ ਡਿਆ। ਹੁਣ ਮੈਂ ਹੁਣ ਬੁਰਾ ਕੋ ਬਣ ਲੱਗਾ, ਮੈਂ ਖਲੋ ਹੁਣ ਗੱਲਾਂ ਹੀ ਕੋਈ ਹੋਰ ਆ ਯਾਰ।
ਚਲੋ ਛੱਡੋ ਹੁਣ।
ਉਹ ਠੀਕ ਹੈ ਯਾਰ, ਵੀਡੀਓ ਕਿਉਂ ਬਣੀ? ਉਹ ਪਿੰਡ ਦੀਆਂ ਵੀਡੀਓ ਕਿਉਂ ਬਣੀਆਂ? ਨਹੀਂ, ਉਹ ਅਸੀਂ ਵੋਟਾਂ ਸਰਪੰਚ ਖਾ ਕੇ ਖਾਇਆ ਤੂੰ ਕਿੰਨਾ
ਅਰੇ ਆ ਗਾੜੀ ਦੀ ਹੋਣਾ, ਬੋਲਣਾ ਬੋਲੋ ਜੱਜ ਨਾਲ।
ਪਿੰਡ 'ਚ ਅੱਜ ਤੇ ਸਾਰਿਆਂ ਦੀ ਉਹ ਮਤਲਬ ਵੋਟਾਂ ਬਾਰੇ ਕਿਹਾ ਉਹਨੇ, ਵੋਟਾਂ ਪੈਣੀਆਂ ਚਾਹੀਦੀਆਂ, ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ।
ਜਿਹੜੀ ਬੋਲੀ ਦਾ ਉਦੋਂ ਰੌਲਾ ਪਿਆ ਜੀ।
ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ। ਜਸਵਿੰਦਰ ਸਿੰਘ ਬਿੱਲੇ ਨੇ, ਉਹਦੇ ਕੋਲ ਕਿੱਲਾ ਇੱਕ ਥਾਂ ਹੈਗਾ ਜਿਹੜਾ ਉਹਨੇ ਖਰੀਦਿਆ, ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਵੀ ਮੈਂ ਛੱਪੜ ਦੇਣਾ ਜੇ ਮੈਨੂੰ ਸਰਬਸੰਮਤੀ ਨਾਲ ਤੁਸੀਂ ਸਰਪੰਚ ਬਣਾ ਦਿੰਦੇ ਹੋ। ਉਸ ਤੋਂ ਬਾਅਦ ਫਿਰ ਥੋੜੀ ਥੋੜੀ ਐਵੇਂ ਛੇੜ ਛੁੜਕਾ ਜਿਹਾ ਮੁੱਦਾ ਬਣ ਗਿਆ ਵੀ ਅਸੀਂ ਮਤਲਬ ਬੋਲੀ ਹੋਣ ਡਿਆ ਵੀ, ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਆਖਿਆ ਵੀ ਦੋ ਕਰੋੜ ਤੱਕ ਵੀ ਦੇਵਾਂਗੇ ਤੇ ਅਸੀਂ ਮਤਲਬ ਵੀ ਆਵਾਂਗੇ ਵਿੱਚ। ਤੇ ਮੁੜ ਕੇ ਲੋਕਾਂ ਦੀ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਕਿਹਾ ਵੀ ਆਪਾਂ election ਕਰਾਉਣੀ ਹੈ, ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ ਆਈਆਂ।
ਕੀ ਸਮਝਦੇ ਇਸ ਤਰ੍ਹਾਂ ਬੋਲੀ ਕਰਕੇ ਤੇ ਲੈਣਾ ਚਾਹੀਦੀ ਸਰਪੰਚ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਹ ਗਲਤ ਗੱਲ ਹੈ।
ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਚਲੋ ਅਗਲੇ ਨੂੰ ਸੌਰੀ ਫੀਲ ਕਰ ਲੈ, ਵਧੀਆ ਹੈ ਨਾ, ਉਹ ਵਧੀਆ।
ਕੀ ਨਾਮ ਹੈ ਜੀ?
ਚਰਨਜੀਤ ਸਿੰਘ ਖਾਲਸਾ ਜੀ।
ਜੀ ਜੀ ਕੀ ਹੋਇਆ ਅੱਜ?
ਇਹ ਜਿਹੜਾ ਪਰਸੋਂ ਚੌਥ ਦਾ ਮੁੱਦਾ ਸਾਡੇ ਪਿੰਡ ਛਿੜਿਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਹਨੇ ਦੋ ਕਰੋੜ ਰੁਪਈਆ ਲਾਇਆ, ਉਹਦੇ ਮੁੱਦੇ ਤੇ ਅੱਜ ਐਸਡੀਐਮ ਸਾਹਿਬ ਆਪ ਆਏ ਸੀ ਇੱਥੇ। ਤੇ ਉਹ ਕੋਈ ਇੱਦਾਂ ਨਹੀਂ ਹੈ ਕਿਉਂਕਿ ਇੱਕ ਹੀ ਪਾਰਟੀ ਵੱਲੋਂ ਪੈਸੇ ਲਾਏ ਗਏ, ਦੂਸਰੀ ਕੋਈ ਪਾਰਟੀ ਇਹਦੇ ਵਿੱਚ ਇਨਵੋਲਵ ਨਹੀਂ ਹੈ। ਤੇ ਉਹਦੇ ਵਾਸਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹੀ ਵੋਟਾਂ ਪੈਣ, ਭਾਵੇਂ ਦੋ ਕੀ ਪੰਜ ਕਰੋੜ ਹੀ ਕੋਈ ਦਏ, ਅਸੀਂ ਸਰਪੰਚ ਨਹੀਂ ਬਣਾਉਣਾ, ਇਸ ਤਰ੍ਹਾਂ ਵੋਟਾਂ ਪੈਣਗੀਆਂ। ਤੇ ਉਹ ਵੀ ਉਹਨਾਂ ਨੇ ਵੇਖਿਆ ਵੀ ਠੀਕ ਹੈ, ਵੋਟਾਂ ਪੈਣਗੀਆਂ।
ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਇਹ ਬੋਲੀ ਦੇਣਾ ਜਾਇਜ਼ ਆ ਕਿ ਨਜਾਇਜ਼?
ਨਹੀਂ, ਬਿਲਕੁਲ ਨਜਾਇਜ਼ ਹੈ ਜੀ।
ਕੀ ਹੋਣਾ
ਮੈਂ ਗ- ਸੈਂਟਰ ਗਵਰਨਮੈਂਟ ਦੀ ਨੌਕਰੀ ਕਰਕੇ ਆਇਆ। ਇਹਦੇ ਵੈਸੇ ਪਹਿਲੀ ਗੱਲ ਤੇ ਇਹ ਪਰਚਾ ਬਣ ਜਾ, ਦੋ ਕਰੋੜ ਰੁਪਈਆ ਤੁਹਾਨੂੰ ਪਤਾ ਕਿੱਥੋਂ ਕਿੱਥੋਂ ਦੀਆਂ ਕੀ ਘੁੰਮਦਾ ਹਨੇ। ਬਾਕੀ ਭਾਜਪਾ ਵਾਲਿਆਂ ਐਡਾ ਕੋਈ ਰੌਲਾ ਨਹੀਂ ਇਹਨਾਂ ਦਾ, ਤੇ ਗਲਤ ਹੈ ਦੋ ਕਰੋੜ ਬੋਲੀ ਬਿਲਕੁਲ ਗਲਤ ਹੈ। ਤੇ
ਅਸੀਂ ਇੱਥੇ ਇਨਵੈਸਟੀਗੇਸ਼ਨ ਕਰਨ ਆਏ ਸੀਗੇ ਕਿ election ਹੋਣੀ ਹੈ ਜਾਂ ਨਹੀਂ ਹੋਣੀ ਹੈ। ਸਾਰਿਆਂ ਨੇ ਸਹਿਮਤੀ ਨਾਲ ਕਿਹਾ ਕਿ ਅਸੀਂ ਆਪਦੇ ਆਪਦੇ ਪੇਪਰ ਭਰਾਂਗੇ, election ਹੋਊਗੀ, that is all.
ਜਿਨ੍ਹਾਂ ਨੇ ਕੱਲ ਬੋਲੀ ਦਿੱਤੀ ਜਾਂ ਕਾਨੂੰਨ ਦੀ ਉਲੰਘਣਾ ਕੀਤੀ, ਡੀਸੀ ਸਾਹਿਬ ਨੇ ਵੀ ਸਵੇਰੇ ਇਹੋ ਹੀ ਗੱਲ ਕਹੀ ਆ ਕਿ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਉਹ ਅਸੀਂ ਜੋ ਅਕੋਰਡਿੰਗ ਟੂ the law ਬਣਦਾ ਆ, ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ। ਪਰ ਇਸ ਟਾਈਮ ਸਾਡੇ ਸਾਹਮਣੇ ਇਹ ਆਇਆ ਕਿ everyone wants election, that is all.
Clear ਹੋਇਆ ਵਾ ਕਿ ਬੋਲੀ ਹੋਈ ਹੈ ਕਿ ਨਹੀਂ ਹੋਈ?
ਉਹ ਸਾਹਮਣੇ ਨਹੀਂ ਆਇਆ ਅਜੇ।
ਹਰ ਸਾਲ ਵੀਡੀਓ ਪੈਂਦੀ ਆ, ਨਹੀਂ ਪੈਂਦੀ ਵੀਡੀਓ?
ਹਰ ਸਾਲ ਦੀ ਵੀਡੀਓ viral ਹੋਈ ਆ।
ਪੰਜਾਹ ਲੱਖ ਦਾ, ਸੱਠ ਲੱਖ ਦਾ ਮੈਂ ਕਿੱਲਾ ਛੱਪੜ ਵਾਸਤੇ ਦੇਣ ਨੂੰ ਤਿਆਰ ਹੈ। ਮੈਂ ਮੈਂ ਪੰਜਾਹ ਲੱਖ ਦਾ ਮੇਰਾ ਕਿੱਲਾ ਹੋਏ, ਸੱਠ ਦਾ ਹੋਏ, ਮੈਂ ਉਹ ਕਿੱਲਾ ਦੇਣ ਨੂੰ ਤਿਆਰ ਹਾਂ। ਤੇ ਦੂਜੀ ਆਵਾਜ਼ ਦਵਾਤੀ ਕਿ ਭਾਵ ਸੰਸੇ ਜੀ ਹੋਣਾ ਕਿ ਮੈਂ ਪਚਵੰਜਾ ਲੱਖ ਦੇਣ ਨੂੰ ਤਿਆਰ ਹਾਂ। ਦੋ ਮਿੰਟ ਵਾਸਤੇ ਸਾਰੇ ਗੱਲ ਸੁਣ ਲਿਓ। ਨਹੀਂ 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 ਨਹੀਂ, ਮੇਰੀ ਗੱਲ 'ਚ ਨਹੀਂ ਬੋਲਣਾ, ਬਾਅਦ 'ਚ ਨਹੀਂ, ਬਾਅਦ 'ਚ ਜੋ ਮਰਜ਼ੀ। ਨਹੀਂ ਨਹੀਂ, ਇਹ ਗੁਰਦੁਆਰੇ ਦੇ ਸਪੀਕਰ 'ਚ ਆਵਾਜ਼ ਆਉਣ ਡਈ ਆ, ਵਾਸਾ ਪਿੰਡ ਸੁਣ ਡਿਆ, ਮੈਂ ਕਦਾ ਨਹੀਂ ਸੁਣ ਡਿਆ। ਮੈਂ ਹੁਣ ਗੁਰੂ ਕੋ ਬੰਦ ਲੱਗਾ, ਮੈਂ ਹੁਣ ਗੱਲਾਂ ਹੀ
ਕੋਈ ਬਦਲੇ ਨਹੀਂ ਗਏ।
ਚਲੋ ਛੱਡੋ ਹੁਣ।
ਉਹ ਠੀਕ ਹੈ, ਵੀਡੀਓ ਕਿਉਂ ਬਣੀ? ਉਹ ਪਿੰਡ ਦੀਆਂ ਵੀਡੀਓ ਕਿਉਂ ਬਣੀਆਂ? ਨਹੀਂ, ਉਹ ਅਸੀਂ ਵੋਟਾਂ ਸਰਪੰਚ ਖਾ ਕੇ ਗਾਇਆ ਤੂੰ ਕਿੰਨਾ
ਬੋਲਣਾ ਗਾੜੀ ਦੀ ਹੋਣਾ, ਬੋਲਣਾ ਬੋਲੋ ਦੱਸਣਾ।
ਪਿੰਡ 'ਚ ਅੱਜ ਤੇ ਸਾਰਿਆਂ ਦੀ ਉਹ ਮਤਲਬ ਵੋਟਾਂ ਬਾਰੇ ਕਿਹਾ ਉਹਨੇ, ਵੋਟਾਂ ਪੈਣੀਆਂ ਚਾਹੀਦੀਆਂ, ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ।
ਜਿਹੜੀ ਬੋਲੀ ਦਾ ਉਦੋਂ ਰੌਲਾ ਪਿਆ ਜੀ?
ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ। ਜਸਵਿੰਦਰ ਸਿੰਘ ਬਿੱਲੇ ਨੇ ਉਹਦੇ ਕੋਲ ਕਿੱਲਾ ਇੱਕ ਥਾਂ ਹੈਗਾ ਜਿਹੜਾ ਉਹਨੇ ਖਰੀਦਿਆ, ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਵੀ ਮੈਂ ਛੱਪੜ ਦੇਣਾ ਜੇ ਮੈਨੂੰ ਸਰਬਸੰਮਤੀ ਨਾਲ ਤੁਸੀਂ ਸਰਪੰਚ ਬਣਾ ਦਿੰਦੇ ਹੋ। ਉਸ ਤੋਂ ਬਾਅਦ ਫਿਰ ਥੋੜ੍ਹੀ ਥੋੜ੍ਹੀ ਐਵੇਂ ਛੇੜ ਛੁੜਕਾ ਜਿਹਾ ਮੁੱਦਾ ਬਣ ਗਿਆ ਵੀ ਅਸੀਂ ਮਤਲਬ ਬੋਲੀ ਹੋਣ ਡਿਆ ਵੀ, ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਆਖਿਆ ਵੀ ਦੋ ਕਰੋੜ ਤੱਕ ਵੀ ਦੇਵਾਂਗੇ ਤੇ ਅਸੀਂ ਮਤਲਬ ਵੀ ਆਵਾਂਗੇ ਵਿੱਚ। ਤੇ ਮੁੜ ਕੇ ਲੋਕਾਂ ਦੀ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਕਿਹਾ ਵੀ ਆਪਾਂ election ਕਰਾਉਣੀ ਹੈ ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ ਆਈਆਂ।
ਇਸ ਤਰ੍ਹਾਂ ਬੋਲੀ ਕਰਕੇ ਤੇ ਲੈਣਾ ਚਾਹੀਦੀ ਸਰਪੰਚ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਹ ਗਲਤ ਗੱਲ ਹੈ।
ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਚਲੋ ਅਗਲੇ ਨੂੰ ਸੌਰੀ ਫੀਲ ਕਰ ਲੈ, ਵਧੀਆ ਹੈ ਨਾ, ਉਹ ਵਧੀਆ।
ਕੀ ਨਾਮ ਹੈ ਜੀ?
ਚਰਨਜੀਤ ਸਿੰਘ ਖਾਲਸਾ ਜੀ।
ਜੀ ਕੀ ਹੋਇਆ ਅੱਜ?
ਇਹ ਜਿਹੜਾ ਪਰਸੋਂ ਚੌਥ ਦਾ ਮੁੱਦਾ ਸਾਡੇ ਪਿੰਡ ਛਿੜਿਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਹਨੇ ਦੋ ਕਰੋੜ ਰੁਪਈਆ ਲਾਇਆ, ਉਹਦੇ ਮੁੱਦੇ ਤੇ ਅੱਜ ਐਸਡੀਐਮ ਸਾਹਿਬ ਆਪ ਆਏ ਸੀ ਇੱਥੇ। ਤੇ ਉਹ ਕੋਈ ਇੱਦਾਂ ਨਹੀਂ ਹੈ ਕਿਉਂਕਿ ਇੱਕ ਹੀ ਪਾਰਟੀ ਵੱਲੋਂ ਪੈਸੇ ਲਾਏ ਗਏ, ਦੂਸਰੀ ਕੋਈ ਪਾਰਟੀ ਇਹਦੇ 'ਚ ਇਨਵੋਲਵ ਨਹੀਂ ਹੈ। ਤੇ ਉਹਦੇ ਵਾਸਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹੀ ਵੋਟਾਂ ਪੈਣ, ਭਾਵੇਂ ਦੋ ਕੀ ਪੰਜ ਕਰੋੜ ਹੀ ਕੋਈ ਦਏ, ਅਸੀਂ ਸਰਪੰਚ ਨਹੀਂ ਬਣਾਉਣਾ, ਇਸ ਤਰ੍ਹਾਂ ਵੋਟਾਂ ਪੈਣਗੀਆਂ। ਤੇ ਉਹ ਵੀ ਉਹਨਾਂ ਨੇ ਵੇਖਿਆ ਵੀ ਠੀਕ ਹੈ ਵੋਟਾਂ ਪੈਣਗੀਆਂ।
ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਇਹ ਬੋਲੀ ਦੇਣਾ ਜਾਇਜ਼ ਆ ਕਿ ਨਜਾਇਜ਼?
ਨਹੀਂ, ਬਿਲਕੁਲ ਨਜਾਇਜ਼ ਹੈ ਜੀ।
ਕੀ ਹੋਣਾ
ਮੈਂ ਸੈਂਟਰ ਗਵਰਨਮੈਂਟ ਦੀ ਨੌਕਰੀ ਕਰਕੇ ਆਇਆ, ਇਹਦੇ ਵੈਸੇ ਪਹਿਲੀ ਗੱਲ ਤੇ ਇਹ ਪਰਚਾ ਬਣ ਜਾ ਦੋ ਕਰੋੜ ਰੁਪਈਆ, ਤੁਹਾਨੂੰ ਪਤਾ ਕਿੱਥੋਂ ਕਿੱਥੋਂ ਦੀਆਂ ਕੀ ਘੁੰਮਦਾ ਨੇ। ਬਾਕੀ ਭਾਜਪਾ ਵਾਲਿਆਂ ਐਡਾ ਕੋਈ ਰੌਲਾ ਨਹੀਂ ਇਹਨਾਂ ਦਾ, ਤੇ ਗਲਤ ਹੈ ਦੋ ਕਰੋੜ ਬੋਲੀ ਬਿਲਕੁਲ ਗਲਤ ਹੈ। ਤੇ
ਅਸੀਂ ਇੱਥੇ ਇਨਵੈਸਟੀਗੇਸ਼ਨ ਕਰਨ ਆਏ ਸੀਗੇ ਕਿ election ਹੋਣੀ ਹੈ ਜਾਂ ਨਹੀਂ ਹੋਣੀ ਹੈ। ਸਾਰਿਆਂ ਨੇ ਸਹਿਮਤੀ ਨਾਲ ਕਿਹਾ ਕਿ ਅਸੀਂ ਆਪਦੇ ਆਪਦੇ ਪੇਪਰ ਭਰਾਂਗੇ, election ਹੋਊਗੀ, that is all.
ਜਿਨ੍ਹਾਂ ਨੇ ਕੱਲ ਬੋਲੀ ਦਿੱਤੀ ਜਾਂ ਕਾਨੂੰਨ ਦੀ ਉਲੰਘਣਾ ਕੀਤੀ, ਡੀਸੀ ਸਾਹਿਬ ਨੇ ਵੀ ਸਵੇਰੇ ਇਹੋ ਗੱਲ ਕਹੀ ਆ ਕਿ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਉਹ ਅਸੀਂ ਜੋ ਅਕੋਰਡਿੰਗ ਟੂ the law ਬਣਦਾ ਆ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ। ਪਰ ਇਸ ਟਾਈਮ ਸਾਡੇ ਸਾਹਮਣੇ ਇਹ ਆਇਆ ਕਿ everyone wants election, that is all.
ਹੋਇਆ ਵਾ ਕਿ ਬੋਲੀ ਹੋਈ ਹੈ ਕਿ ਨਹੀਂ ਹੋਈ?
ਉਹ ਸਾਹਮਣੇ ਨਹੀਂ ਆਇਆ ਅਜੇ।
ਹਰ ਸਾਲ ਵੀਡੀਓ ਪੈਂਦੀ ਆ, ਨਹੀਂ ਪੈਂਦੀ ਵੀਡੀਓ।
ਹਰ ਸਾਲ ਦੀ ਵੀਡੀਓ viral ਹੋਈ ਆ।
ਪੰਜਾਹ ਲੱਖ ਦਾ, ਸੱਠ ਲੱਖ ਦਾ ਮੈਂ ਕਿੱਲਾ ਛੱਪੜ ਵਾਸਤੇ ਦੇਣ ਨੂੰ ਤਿਆਰ ਹੈ। ਮੈਂ ਇਹ- ਮੈਂ ਪੰਜਾਹ ਲੱਖ ਦਾ ਮੇਰਾ ਕਿੱਲਾ ਹੋਏ, ਸੱਠ ਦਾ ਹੋਏ, ਮੈਂ ਉਹ ਕਿੱਲਾ ਦੇਣ ਨੂੰ ਤਿਆਰ ਹਾਂ। ਤੇ ਦੂਜੀ ਆਵਾਜ਼ ਦਵਾਤੀ ਕਿ ਭਾਵ ਸੰਸੇ ਜੀ ਹੋਣਾ ਕਿ ਮੈਂ ਪਚਵੰਜਾ ਲੱਖ ਦੇਣ ਨੂੰ ਤਿਆਰ ਹਾਂ। ਦੋ ਮਿੰਟ ਵਾਸਤੇ ਸਾਰੇ ਗੱਲ ਸੁਣ ਲਿਓ। ਨਹੀਂ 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 ਨਹੀਂ, ਮੇਰੀ ਗੱਲ 'ਚ ਨਹੀਂ ਬੋਲਣਾ, ਬਾਅਦ 'ਚ ਮੈਨੂੰ ਬਾਅਦ 'ਚ ਜੋ ਮਰਜ਼ੀ। ਨਹੀਂ ਨਹੀਂ, ਇਹ ਗੁਰਦੁਆਰੇ ਦੇ ਸਪੀਕਰ 'ਚ ਆਵਾਜ਼ ਆਉਣ ਡਈ ਆ, ਵਾਸਾ ਪਿੰਡ ਸੁਣ ਡਿਆ, ਮੈਂ ਕਦਾ ਨਹੀਂ ਸੁਣ ਡਿਆ। ਹੁਣ ਮੈਂ ਹੁਣ ਗੁਰਾਂ ਕੋ ਬੰਦ ਲੱਗਾ, ਮੈਂ ਖਲੋ ਹੁਣ ਗੱਲਾਂ ਹੀ ਕੋਈ ਹੋਰ ਹੈ।
ਚਲੋ ਛੱਡੋ ਹੁਣ।
ਉਹ ਠੀਕ ਹੈ ਯਾਰ, ਵੀਡੀਓ ਕਿਉਂ ਬਣੀ? ਉਹ ਪਿੰਡ ਦੀਆਂ ਵੀਡੀਓ ਕਿਉਂ ਬਣੀਆਂ? ਨਹੀਂ, ਉਹ ਅਸੀਂ ਵੋਟਾਂ ਸਰਪੰਚ ਖਾ ਕੇ ਖਾਇਆ ਤੂੰ ਕਿੰਨਾ
ਪਰਾਂ ਦਾ ਗਾੜੀ ਦੀ ਹੋਣਾ, ਬੋਲਣਾ ਬੋਲੋ ਦੱਸਣਾ।
ਪਿੰਡ 'ਚ ਅੱਜ ਤੇ ਸਾਰਿਆਂ ਦੀ ਉਹ ਮਤਲਬ ਵੋਟਾਂ ਬਾਰੇ ਕਿਹਾ ਉਹਨੇ, ਵੋਟਾਂ ਪੈਣੀਆਂ ਚਾਹੀਦੀਆਂ, ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ।
ਜਿਹੜੀ ਬੋਲੀ ਦਾ ਉਦੋਂ ਰੌਲਾ ਪਿਆ ਜੀ।
ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ। ਜਸਵਿੰਦਰ ਸਿੰਘ ਬਿੱਲੇ ਨੇ ਉਹਦੇ ਕੋਲ ਕਿੱਲਾ ਇੱਕ ਥਾਂ ਹੈਗਾ ਜਿਹੜਾ ਉਹਨੇ ਖਰੀਦਿਆ, ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਵੀ ਮੈਂ ਛੱਪੜ ਦੇਣਾ ਜੇ ਮੈਨੂੰ ਸਰਬਸੰਮਤੀ ਨਾਲ ਤੁਸੀਂ ਸਰਪੰਚ ਬਣਾ ਦਿੰਦੇ ਹੋ। ਉਸ ਤੋਂ ਬਾਅਦ ਫਿਰ ਥੋੜ੍ਹੀ ਥੋੜ੍ਹੀ ਐਵੇਂ ਛੇੜ ਛੁੜਕਾ ਜਿਹਾ ਮੁੱਦਾ ਬਣ ਗਿਆ ਵੀ ਅਸੀਂ ਮਤਲਬ ਬੋਲੀ ਹੋਣ ਡਿਆ ਵੀ, ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਆਖਿਆ ਵੀ ਦੋ ਕਰੋੜ ਤੱਕ ਵੀ ਦੇਵਾਂਗੇ ਤੇ ਅਸੀਂ ਮਤਲਬ ਵੀ ਆਵਾਂਗੇ ਵਿੱਚ। ਤੇ ਮੁੜ ਕੇ ਲੋਕਾਂ ਦੀ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਕਿਹਾ ਵੀ ਆਪਾਂ election ਕਰਾਉਣੀ ਹੈ ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ ਆਈਆਂ।
ਕੀ ਸਮਝਦੇ ਇਸ ਤਰ੍ਹਾਂ ਬੋਲੀ ਕਰਕੇ ਤੇ ਲੈਣਾ ਚਾਹੀਦੀ ਸਰਪੰਚ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਇਹ ਗਲਤ ਗੱਲ ਹੈ।
ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਚਲੋ ਅਗਲੇ ਨੂੰ ਸੌਰੀ ਫੀਲ ਕਰ ਲੈ, ਵਧੀਆ ਹੈ ਨਾ, ਉਹ ਵਧੀਆ।
ਕੀ ਨਾਮ ਹੈ ਜੀ?
ਚਰਨਜੀਤ ਸਿੰਘ ਖਾਲਸਾ ਜੀ।
ਜੀ ਜੀ ਕੀ ਹੋਇਆ ਅੱਜ?
ਇਹ ਜਿਹੜਾ ਪਰਸੋਂ ਚੌਥ ਦਾ ਮੁੱਦਾ ਸਾਡੇ ਪਿੰਡ ਛਿੜਿਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਹਨੇ ਦੋ ਕਰੋੜ ਰੁਪਈਆ ਲਾਇਆ, ਉਹਦੇ ਮੁੱਦੇ ਤੇ ਅੱਜ ਐਸਡੀਐਮ ਸਾਹਿਬ ਆਪ ਆਏ ਸੀ ਇੱਥੇ। ਤੇ ਉਹ ਕੋਈ ਇੱਦਾਂ ਨਹੀਂ ਹੈ ਕਿਉਂਕਿ ਇੱਕ ਹੀ ਪਾਰਟੀ ਵੱਲੋਂ ਪੈਸੇ ਲਾਏ ਗਏ, ਦੂਸਰੀ ਕੋਈ ਪਾਰਟੀ ਇਹਦੇ ਵਿੱਚ ਇਨਵੋਲਵ ਨਹੀਂ ਹੈ। ਤੇ ਉਹਦੇ ਵਾਸਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹੀ ਵੀ ਵੋਟਾਂ ਪੈਣ, ਭਾਵੇਂ ਦੋ ਕੀ ਪੰਜ ਕਰੋੜ ਹੀ ਕੋਈ ਦਏ, ਅਸੀਂ ਸਰਪੰਚ ਨਹੀਂ ਬਣਾਉਣਾ, ਇਸ ਤਰ੍ਹਾਂ ਵੋਟਾਂ ਪੈਣਗੀਆਂ। ਤੇ ਉਹ ਵੀ ਉਹਨਾਂ ਨੇ ਵੇਖਿਆ ਵੀ ਠੀਕ ਹੈ, ਵੋਟਾਂ ਪੈਣਗੀਆਂ।
ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਇਹ ਬੋਲੀ ਦੇਣਾ ਜਾਇਜ਼ ਆ ਕਿ ਨਜਾਇਜ਼?
ਨਹੀਂ, ਬਿਲਕੁਲ ਨਜਾਇਜ਼ ਹੈ ਜੀ।
ਕੀ ਹੋਣਾ
ਮੈਂ ਗ- ਸੈਂਟਰ ਗਵਰਨਮੈਂਟ ਦੀ ਨੌਕਰੀ ਕਰਕੇ ਆਇਆ। ਇਹਦੇ ਵੈਸੇ ਪਹਿਲੀ ਗੱਲ ਤੇ ਇਹ ਪਰਚਾ ਬਣ ਜਾ ਦੋ ਕਰੋੜ ਰੁਪਈਆ, ਤੁਹਾਨੂੰ ਪਤਾ ਕਿੱਥੋਂ ਕਿੱਥੋਂ ਦੀਆਂ ਕੀ ਘੁੰਮਦਾ ਨੇ। ਬਾਕੀ ਭਾਜਪਾ ਵਾਲਿਆਂ ਐਡਾ ਕੋਈ ਰੌਲਾ ਨਹੀਂ ਇਹਨਾਂ ਦਾ, ਤੇ ਗਲਤ ਹੈ ਦੋ ਕਰੋੜ ਬੋਲੀ ਬਿਲਕੁਲ ਗਲਤ ਹੈ। ਤੇ
ਅਸੀਂ ਇੱਥੇ ਇਨਵੈਸਟੀਗੇਸ਼ਨ ਕਰਨ ਆਏ ਸੀਗੇ ਕਿ election ਹੋਣੀ ਹੈ ਜਾਂ ਨਹੀਂ ਹੋਣੀ ਹੈ। ਸਾਰਿਆਂ ਨੇ ਸਹਿਮਤੀ ਨਾਲ ਕਿਹਾ ਕਿ ਅਸੀਂ ਆਪਦੇ ਆਪਦੇ ਪੇਪਰ ਭਰਾਂਗੇ, election ਹੋਊਗੀ, that is all.
ਜਿਨ੍ਹਾਂ ਨੇ ਕੱਲ ਬੋਲੀ ਦਿੱਤੀ ਜਾਂ ਕਾਨੂੰਨ ਦੀ ਉਲੰਘਣਾ ਕੀਤੀ, ਡੀਸੀ ਸਾਹਿਬ ਨੇ ਵੀ ਸਵੇਰੇ ਇਹੋ ਹੀ ਗੱਲ ਕਹੀ ਆ ਕਿ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਉਹ ਅਸੀਂ ਜੋ ਅਕੋਰਡਿੰਗ ਟੂ the law ਬਣਦਾ ਆ, ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ। ਪਰ ਇਸ ਟਾਈਮ ਸਾਡੇ ਸਾਹਮਣੇ ਇਹ ਆਇਆ ਕਿ everyone wants election, that is all.
Clear ਹੋਇਆ ਵਾ ਕਿ ਬੋਲੀ ਹੋਈ ਹੈ ਕਿ ਨਹੀਂ ਹੋਈ?
ਉਹ ਸਾਹਮਣੇ ਨਹੀਂ ਆਇਆ ਅਜੇ।